ਤੁਈਕਾ ਵਿਅਹਤਾਦੀ ਪੇਤ ਪਰੇ ਹਲਾਤਾ ਵਿੱਚ ਮੌਤ ਹੋਣ ਦਾ ਮਾਮਲਾ ਵੇਖਣ ਨੂੰ ਮਿਲਿਆ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਪੈਣੀ ਮੀਆਂ ਖਾਂ ਦੇ ਅਦੀਨਿਓਂ ਦੇ ਪਿੰਡ ਮੋਜਪੁਰ ਦੇ ਵਿੱਚ ਵਿਆhta ਸੁਮਨਪ੍ਰੀਤ ਕੌਰ ਦੀ ਪੇਤ ਪਰੇ ਹਾਲਾਤਾਂ ਵਿੱਚ ਮੌਤ ਹੋ ਗਈ। ਤੇ ਉੱਥੇ ਹੀ ਮ੍ਰਿਤਕ ਦੀ ਮਾਤਾ ਅਤੇ ਭਰਾ ਨੇ ਦੱਸਿਆ ਹੈ ਕਿ ਉਹਨਾਂ ਦੀ ਪੁਤਰੀ ਦਾ ਵਿਆਹ ਜਿਹੜਾ ਹੋਇਆ ਸੀ ਉਸ ਦਿਨ ਤੋਂ ਹੀ ਪਤੀ ਤੇ ਸਹੁਰਾ ਪਰਿਵਾਰ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ। ਦਾਜ ਦੀ ਮੰਗ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸੇ ਬੰਦ ਵਿੱਚ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਇਨਸਾਫ ਦਵਾਇਆ ਜਾਣ। ਗੁਰਦਾਸਪੁਰ ਤੋਂ ਲਿਖੀ ਦੀ ਰਿਪੋਰਟ ਮਧਾਨਾ ਲਾਇ। ਸਰਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਜਿਹਾ ਹੀ ਚਿਰ ਹੋਇਆ ਵੀ ਇਹ ਰੋਲਾ ਰਪਾਇਨਾਂ ਦਾ ਪੈਣ ਲੱਗਾ ਹੈ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਆ ਪਾਪਾ ਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਤਾਂ ਨਹੀਂ ਆ ਉਹ ਹੁਣ ਇੰਨਾਂ ਨੂੰ ਹੀ ਪਤਾ ਦਾ ਤੇ ਹਨ 3 ਵਜੇ ਇਨਾਂ ਨੇ ਫੋਨ ਕੀਤਾ ਵੀ ਮਲਕੀ ਤੁਹਾਡੀ ਕੁੜੀ ਦੀ ਡੈਥ ਹੋ ਗਈ ਉਹ ਵੀ ਸਾਨੂੰ ਨਹੀਂ ਫੋਨ ਕੀਤਾ ਕੇ ਦੇ ਫੋਨ ਤੇ ਫੋਨ ਕੀਤਾ ਲਾਗ ਗਵਾਂਡੀਆਂ ਦੇ ਤੇ ਕਿ ਉਹਦੀ ਮੌਤ ਹੋ ਗਈ ਆ ਤੇ ਆਈ ਸਾਰੇ ਉੱਠੇ ਆ ਸਾਡੇ ਘਰ ਇਹ ਦੋ ਦਿਨ ਪਹਿਲਾਂ ਹਲਾ ਕਰਕੇ ਗਿਆ ਸੀ ਇਹ ਸਮਾਨ ਤੁਹਾਨੂੰ ਤੋੜਪਨ ਕਰਕੇ ਗਿਆ ਪੂਰੀ ਜੀ ਇਹੋ ਹੀ ਮੁੰਡਾ ਬੱਲੀ ਮਾਣੀ ਸਾਡੇ ਕੁੜੀ ਦਾ ਘਰ ਵਾਲਾ ਜਿਹੜਾ ਸੀ ਤੇ ਛੱਟ ਲਾਈ ਆ ਵੇਖੋ ਛੱਟ ਵੀ ਲੱਗੀ ਹੋਈ ਹੈ ਪੱਟੀ ਲੱਗੀ ਹੋਈ ਲਾਦੇ ਚੌਥੇ ਥਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ ਇਹ ਕੀ ਲੱਗਦੇ ਤੁਹਾਡੇ ਇਹ ਮੇਰੀ ਮਾਸੀ ਜੀ ਛੋਟੀ ਛੱਟ ਕਿਸ ਗੱਲ ਤੋਂ ਲੱਗੀ ਹੈ ਇਹ ਸਾਡੇ ਘਰ ਪੇ ਜਾ ਕੇ ਘਰ ਜਾ ਕੇ ਗੱਲ ਪਈ ਸੀ ਦਾਤਰ ਲਾ ਕੇ 12 13 ਮੁੰਡੇ ਲੈ ਕੇ ਗੱਲ ਪਿਆ ਆਏ ਇਹ ਕੀ ਕਰਨ ਕੀੜੀ ਗੱਲ ਹੋ ਗਈ ਇਹ ਕੁੜੀ ਨੂੰ ਇਹਨੇ ਕੁੱਟਿਆ ਸੀ ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਗਲਤ ਆ ਤੇ ਆਹੀਂ ਕੁੜੀ ਨੂੰ ਆਪਣੇ ਘਰ ਰੱਖਿਆ ਇਹਦੇ ਕੁੜੀ ਨੂੰ ਇਹ ਮੁੜ ਕੇ ਲੈਣ ਗਿਆ ਸੀ ਆਹੀਂ ਕੁੜੀ ਨਹੀਂ ਕੱਲੀ ਤੇ ਇਹ ਜਾ ਕੇ ਮੁੜ ਕੇ ਉਧਰੋਂ ਇਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਲ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ ਇਹਨੇ ਜਾ ਕੇ ਜਾ ਕੇ ਉੜਪਨ ਕੇ ਤੇ ਸਮਾਨ ਤੋੜਿਆ ਨਾਲੇ ਸੱਟ ਲਾਈ ਸਾਰੇ ਜਿਹਾਂ ਦੇ ਹੱਥੀ ਪੇ ਜਾ ਕੇ ਭਾਈ ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇੱਥੇ ਤੱਕ ਕਿਉਂ ਇਹ ਡਿਆ ਕਰਨੇ ਦਾ ਨੇ ਕੰਮ ਤੇ ਹੁਣ ਇਹਨੇ ਆ ਕੰਮ ਕੀਤਾ ਵਾ ਤੇ ਹੁਣ ਇਹ ਇਨਸਾਫ ਲੈਣਾ ਚਾਹੁੰਦੇ ਆ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਫੱਟ ਲੱਗੀ ਹੋਈ ਆ ਫਿਰ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਏਗੀ ਆਪਾਂ ਕੋਈ ਇਹਨਾਂ ਨੂੰ ਸਾਰਾ ਕੁਝ ਦੱਸਿਆ ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ ਕਰੋਗੇ ਮੰਗ ਕਾ ਇਨਸਾਫ ਲੈਣਾ ਚਾਹੁੰਦੇ ਆਂ ਵੀ ਆਪਾਂ ਪੋਸਟਮਾਰਟ ਕਰਾਉਣਾ ਵਾ ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਕੋਈ ਗੱਲ ਨਹੀਂ ਤੇ ਉੱਥੇ ਜਾ ਕੇ ਪੋਸਟਮਾਰਟ ਜੇ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਜਿਹੜੀ ਬੇਟੀ ਦੀ ਡੈਥ ਹੋਈ ਆ ਤੁਹਾਡੀ ਕੀ ਲੱਗਦੀ ਤੇ ਨਾ ਕੀ ਉਹਦਾ ਸਮਨਪੁਰ ਜੀ ਤੁਹਾਡੀ ਕੀ ਲੱਗਦੀ ਮੇਰੀ ਬੇਟੀ ਕੀ ਗੱਲ ਹੋਈ ਆ ਪਸੰਗ ਸਰ ਜੀ ਕਿ ਕਿ ਤਾਂ ਇਹਨਾਂ ਨੇ ਮੈਨੂੰ ਕਿਹਾ ਇੰਨਾ ਹੀ ਮਾਰੀ ਆ ਕਹਿੰਦੇ ਮਾਰਦੇ ਨਹੀਂ ਮਾਰ ਦਿੱਤੀਆਂ ਨੇ ਵਿਆਹ ਨੂੰ ਇੱਥੇ ਆਈ ਨਾ 3 ਸਾਲ ਹੋ ਗਏ ਬੱਲੀਰਾ ਮਾਨ ਤੁਹਾਨੂੰ ਕਿਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਹੈ ਵੀ ਹਨ ਸੋਰਾ ਤੇ 3 ਵਜੇ ਲੱਗਾ ਪਤਾ ਠੀਕ ਹੈ ਤੇਰਾ ਕੀ ਗੱਲ ਹੈ ਹਜੇ ਕੋਈ ਨਹੀਂ ਪਤਾ ਚੱਲਿਆ ਇਹ ਆਦੇ ਕਦੇ ਆਦੇ ਭੀੜ ਪਈ ਤੇ ਜਿੱਥੇ ਕਦੇ ਆਦੇ ਕੁਛ ਹੋਇਆ ਕਦੇ ਆਦੇ ਕੁਛ ਹੋਇਆ ਵੇ ਇਹਨਾਂ ਰਗਾ ਕੁੱਟੀਆਂ ਰਗਾ ਕੁੱਟੀਆਂ ਰਗਾ ਤੇ ਲੀਲ ਪੇ ਰਗਾ ਮਗਿਆ ਇਹਨਾਂ ਲੜਦੇ ਰਹਿੰਦੇ ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੜ ਕੇ ਮਾਰਦਾ ਬੜਾ ਹੈ ਨਸੇ ਪਤੇ ਕਰਦਾ ਬਹੁਤ ਜ਼ਿਆਦਾ ਕਰਦਾ ਚਿੱਟੇ ਖਾਂਦਾ ਸਭ ਕੁਝ ਖਾਈ ਜਾਂਦਾ ਹੈ ਕਿਹੜੀ ਪਤਾ ਨਹੀਂ ਕਿ ਕੀ ਗਲਤੀ ਕੋਈ ਹੋਈ ਕੀ ਨਹੀਂ ਹੋਈ ਬੇਟੀ ਕੋ ਪਤਾ ਨਹੀਂ ਕੀ ਹੋਇਆ ਕੀ ਚੱਕਰ ਕੀ ਬਣਿਆ ਹਨਾ ਸਾਨੂੰ ਦੱਸਿਆ ਨਹੀਂ ਉਹਨੇ ਕਦੇ ਨਹੀਂ ਦੱਸਿਆ ਹੈਗਾ ਨਹੀਂ ਨਹੀਂ ਦੱਸਿਆ ਪਹਿਲਾਂ ਕੋਈ ਨਹੀਂ ਦੱਸਿਆ ਕੋਈ ਮੰਗੇ ਤਾਂ ਨਹੀਂ ਕਰਦੇ ਕੋਈ ਕੇ ਚੀਜ਼ ਦੀ ਹੁਣ ਆਣਕ ਤੰਗੀ ਦੇ ਆਂਦਾ ਬੇ ਗੁੱਡੀ ਉਹਨਾਂ ਦੇ ਤੋਂ ਦਾਜ ਲਿਆ ਆਪਣਾ ਹਿੱਸਾ ਲਿਆ ਆਪਣੀ ਪਹਿਜ ਦੀ ਨਾਲ ਹੁਣ ਤੰਗੀ ਦੇ ਆਂਦਾ ਬੇ ਮਾਰਨ ਕੁੱਟਣ ਦੇ ਆ ਪਿਆ ਹੀ ਫਿਰ ਮੇਰੇ ਕੋਈ ਗਏ ਮਹੀਨਾ ਹੋ ਗਿਆ ਨਾ ਮੈਨੂੰ ਫੋਨ ਆਇਆ ਨਾ ਮੈਂ ਕੀਤਾ ਫਿਰ ਅੱਜ ਵੀ ਇਹ ਦਖਲ ਜ਼ਰੂਰ ਕੀਤੀ ਹੈ ਇਹ ਵੀ ਦਖਲ ਕੀਤੀ ਵੀ ਦਖਲੇ ਕੀਤੀ ਸਰ ਇਹ ਥੋੜਾ ਕੇ ਇਹਨਾਂ ਨੂੰ ਮਾਰੀ ਦਿਓ ਤੁਸੀਂ ਬੜੀ ਗੱਡੀ ਸਾਡਾ ਨਾਂ ਨਿਸ਼ਾਨੀ ਮਟਾ ਦਿਓ ਤੁਸੀਂ ਤੁਸੀਂ ਹੁਣ ਕੋਈ ਦਿਖਾਏ ਆਪਣੇ ਜੀ ਲਖਾਏ ਕੀ ਮੰਗ ਕੇ ਸਾਹਿਬ ਜੀ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ ਟੈਂਡਪੋਟੀ ਇੱਥੇ ਆ ਤੇ ਪੋਸਟ ਮਾਰਨ ਕਰਵਾ ਰਹੇ ਹਾਂ ਜੋ ਵੀ ਹਾਲਾਤ ਸਾਹਮਣੇ ਉਸ ਮੁਤਾਬਕ ਕਾਰਵਾਈ ਕਰਾਂਗੇ ਤਾਂ ਕੀ ਘਟਨਾ ਸੀ ਪੁਛਕਿਸ਼ ਕਰ ਰਹੇ ਆ ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸਾਂਗੇ ਕੋਈ ਸਟੇਟਮੈਂਟ ਦਿੱਤੀ ਗਈ ਹੈ ਫਿਲਹਾਲ ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ ਅਸੀਂ ਫ੍ਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੇਖਣ ਕੀਤਾ ਹੈ ਉਸ ਤੋਂ ਮੁਤਾਬਿਕ ਅਸੀਂ ਇਹਨਾਂ ਪੋਸਟਮਾਰਟਮ ਕਰਵਾਵਾਂਗੇ ਜੋ ਵੀ ਹਾਲਾਤ ਸਾਹਮਣੇ ਆਣਗੇ ਉਸ ਮੁਤਾਬਿਕ ਕਾਰਵਾਈ ਕਰਾਂਗੇ